ਦੋਸਤੋ, ਅੱਜ ਗੱਲ ਕਰਾਂਗੇ ਕਿ ਜੇ ਕਿਸੇ ਵਿਅਕਤੀ ਨੇ ਥਾਣੇ ਦਰਖਾਸਤ ਦਿੱਤੀ ਆ ਤੇ ਉਹਦੀ FIR ਦਰਜ ਨਹੀਂ ਹੋ ਰਹੀ, ਉਹਦੇ ਪਿੱਛੇ ਕਾਰਨ ਕੀ ਕੀ ਨੇ ਤੇ FIR ਦਰਜ ਕਿਵੇਂ ਹੋਏਗੀ। ਸਭ ਤੋਂ ਪਹਿਲਾਂ ਜਿਸ ਵਿਅਕਤੀ ਨੇ ਵੀ ਦਰਖਾਸਤ ਦੇਣੀ ਆ, ਉਹ ਥਾਣੇ ਜਾ ਕੇ ਆਪਣੀ ਪਹਿਲੀ ਪ੍ਰਾਇਮਰੀ ਰਿਪੋਰਟ ਲਿਖਾ ਸਕਦਾ ਹੈ। ਉਸ ਤੋਂ ਬਾਅਦ ਜੇ ਉੱਥੇ ਵੀ ਉਹਦੀ ਸੁਣਵਾਈ ਨਹੀਂ ਹੋ ਰਹੀ, ਤਾਂ ਉਹ ਉਸ ਇਲਾਕੇ ਦੇ DSP ਜਾਂ SP ਨੂੰ ਆਪਣੀ ਕੰਪਲੇਂਟ ਦੇ ਸਕਦਾ ਹੈ, SSP ਨੂੰ ਕੰਪਲੇਂਟ ਦੇ ਸਕਦਾ ਹੈ। ਪਰ ਕੰਪਲੇਂਟ ਦੇਣ ਸਮੇਂ ਇੱਕ ਚੀਜ਼ ਨੋਟ ਕਰਨੀ ਜ਼ਰੂਰੀ ਹੈ ਵੀ ਜਦੋਂ ਵੀ ਕੰਪਲੇਂਟ ਦਿਓ, ਉਹਦਾ ਡਾਇਰੀ ਨੰਬਰ ਜ਼ਰੂਰ ਨਾਲ ਲੈ ਕੇ ਆਓ। ਉਹ ਕੰਪਲੇਂਟ ਵਾਇਆ WhatsApp ਵੀ ਰਿਸੀਵ ਕਰਾ ਸਕਦੇ ਹਾਂ ਆਪਾਂ ਔਰ ਵਾਇਆ ਈਮੇਲ ਵੀ ਰਿਸੀਵ ਕਰਾ ਸਕਦੇ ਹਾਂ। ਮੰਨ ਲਓ ਕਿ ਪੋਲੀਟੀਕਲ ਪ੍ਰੈਸ਼ਰ ਪੈ ਜਾਂਦਾ ਹੈ, ਤੁਹਾਡੀ ਕੰਪਲੇਂਟ ਨੂੰ ਕੋਈ ਦਰਜ ਨਹੀਂ ਕਰਦਾ ਜਾਂ ਦੂਜੀ ਧਿਰ ਦਾ ਜ਼ਿਆਦਾ ਜ਼ੋਰ ਪੈ ਗਿਆ, ਤੁਹਾਡੀ ਕੰਪਲੇਂਟ ਨੂੰ ਕੋਈ ਦਰਜ ਨਹੀਂ ਕਰਦਾ, ਤੇ ਤੁਹਾਡੇ ਕੋਲ ਆਪਸ਼ਨ ਹੈ ਵੀ ਤੁਸੀਂ DGP, IG headquarter ਜਾਂ ਸੰਬੰਧਿਤ IG ਨੂੰ ਉਹ ਕੰਪਲੇਂਟ ਦੇ ਸਕਦੇ ਹੋ। ਜੇ ਤੁਹਾਨੂੰ ਲੱਗਦਾ ਹੈ ਕਿ ਉੱਥੇ ਕੰਪਲੇਂਟ ਦਿੱਤਿਆਂ ਵੀ ਤੁਹਾਡੀ ਸੁਣਵਾਈ ਨਹੀਂ ਹੋਈ, ਤਾਂ ਤੁਸੀਂ ਇਹ ਕੰਪਲੇਂਟ ਜਿਹੜੀ ਆ, ਸਾਰੀਆਂ ਕੰਪਲੇਂਟਾਂ ਦੀ ਡਿਟੇਲ ਚੱਕੋ, UID number ਚੱਕੋ, ਰਜਿਸਟ੍ਰੇਸ਼ਨ ਨੰਬਰ ਚੱਕੋ, ਉਹਦੀ ਇੱਕ ਕੰਪਲੇਂਟ ਤਿਆਰ ਕਰੋ ਅਤੇ ਇਲਾਕਾ ਮੈਜਿਸਟ੍ਰੇਟ ਨੂੰ ਵਕੀਲ ਸਾਹਿਬ ਦੇ ਮਾਧਿਅਮ ਰਾਹੀਂ 156(3 ਦੇ ਵਿੱਚ ਕੰਪਲੇਂਟ ਫਾਈਲ ਕਰੋ। ਹੁਣ ਉੱਥੇ ਹੁੰਦਾ ਕੀ ਆ, ਮੋਸਟਲੀ ਕੰਪਲੇਂਟ ਜਦੋਂ ਅਸੀਂ ਦਿੰਦੇ ਆ ਤੇ ਕਦੀ-ਕਦੀ ਜੁਡੀਸ਼ੀਅਲ ਪ੍ਰੋਸੈਸ ਦੇ ਅੰਦਰ ਉਹਦੇ 'ਚ ਸੁਣਵਾਈ ਨੂੰ ਥੋੜਾ ਟਾਈਮ ਲੱਗ ਜਾਂਦਾ ਹੈ। ਤੁਸੀਂ ਉਹਦਾ ਨੰਬਰ ਲੈਣਾ ਹੈ, ਨੰਬਰ ਲੈ ਕੇ ਜਿਹੜਾ ਕੇਸ ਨੰਬਰ ਹੈ ਉਹਨੂੰ ਨੰਬਰ ਲੈਣਾ ਹੈ, ਨੰਬਰ ਲੈ ਕੇ ਉਹਦੀ ਡਾਇਰੈਕਸ਼ਨ ਦੇ ਵਿੱਚ ਹਾਈ Court ਜਾਣਾ ਹੈ। ਹਾਈ Court ਡਾਇਰੈਕਸ਼ਨ ਦੇ ਵਿੱਚ ਜਾ ਕੇ ਜਿਹੜੀਆਂ ਪ੍ਰੇਅਰਸ ਕਰਨੀਆਂ ਨੇ, ਮੈਂ ਨੀਚੇ ਲਿੰਕ ਦੀ ਬਾਇਓ ਦੇ ਵਿੱਚ ਲਿਖ ਦਿੰਦਾ ਵੀ ਪ੍ਰੇਅਰਸ ਕੀ ਕੀ ਕਰਨੀਆਂ ਨੇ। ਜੇ ਤੁਹਾਡੀ ਸੁਣਵਾਈ ਇਸ ਮਾਧਿਅਮ ਦੇ ਰਾਹੀਂ ਨਹੀਂ ਹੋ ਰਹੀ, ਤਾਂ ਤੁਹਾਡੇ ਕੋਲ ਇੱਕ ਦੂਜਾ ਰਸਤਾ ਹੈ ਵੀ ਤੁਸੀਂ ਸਟੇਟ ਦੀ Human Right Commission, Women Commission ਜੇ ਕੇਸ ਵੂਮਨ ਵੱਲੋਂ ਦਿੱਤਾ ਹੈ, SC commission ਜੇ SC ਭਾਈਚਾਰੇ ਨਾਲ ਸੰਬੰਧਿਤ ਰੱਖਦੇ ਆ, ਅਤੇ ਇਸ ਤੋਂ ਇਲਾਵਾ ਤੁਹਾਡੇ ਕੋਲ ਓਪਰਚੁਨਿਟੀ ਬਣਦੀ ਹੈ ਵੀ ਤੁਸੀਂ ਸਟੇਟ ਦੇ ਗਵਰਨਰ ਨੂੰ ਵੀ ਆਪਣੀ ਕੰਪਲੇਂਟ ਦੇ ਸਕਦੇ ਹੋ, ਮੁੱਖ ਮੰਤਰੀ ਨੂੰ ਵੀ ਦੇ ਸਕਦੇ ਹੋ, ਚੀਫ ਸੈਕਟਰੀ Punjab ਨੂੰ ਦੇ ਸਕਦੇ ਹੋ। ਤੁਹਾਡੇ ਕੋਲ ਕੰਪਲੇਂਟ ਦੀਆਂ ਓਪਰਚੁਨਿਟੀ ਬਹੁਤ ਨੇ, ਪਰ ਜੇ ਤੁਸੀਂ ਇੱਕ ਟੈਕਨੀਕ ਦੇ ਨਾਲ ਕੰਪਲੇਂਟ ਦਿੰਦੇ ਹੋ ਕਿ ਸਾਰਾ ਪ੍ਰੋਸੈਸ ਥਰੂ ਆਊਟ ਚੱਲਦੇ ਹੋ, SHO ਨੂੰ ਜੋ ਕੰਪਲੇਂਟ ਦਿੱਤੀ ਉਹਦਾ ਡਾਇਰੀ ਨੰਬਰ ਲਿਖਿਆ, ਜਿਵੇਂ ਜਿਵੇਂ ਉੱਪਰ ਜਾਂਦੇ ਗਏ ਉਹਨਾਂ ਦੀ ਰਜਿਸਟ੍ਰੇਸ਼ਨ ਨਾਲ ਨੋਟ ਕਰਦੇ ਗਏ, ਜਦੋਂ ਤੁਸੀਂ ਹਾਈ Court ਜਾਂਦੇ ਹੋ ਨਾ ਤੇ 99% FIR ਦੀ ਡਾਇਰੈਕਸ਼ਨ ਹੋ ਜਾਂਦੀ ਆ, ਜਾਂ ਤੁਹਾਡੇ ਕੇਸ ਦੀ ਸੁਣਵਾਈ ਹੋ ਜਾਂਦੀ ਆ, ਜਾਂ ਤੁਹਾਡਾ ਕੋਈ ਬਹਿ ਕੇ ਪੁਲਿਸ ਉੱਤੇ ਐਕਸ਼ਨ ਲੈਂਦੀ ਹੈ।
ਮੇਰਾ ਕਹਿਣ ਦਾ ਮਕਸਦ ਇਹ ਸੀ, ਜੇ ਕਿਸੇ ਵਿਅਕਤੀ ਦੀ ਦਰਖਾਸਤ ਉੱਪਰ ਕਾਰਵਾਈ ਨਹੀਂ ਹੋ ਰਹੀ ਤਾਂ ਉਹ ਇਹ ਪ੍ਰੋਸੈਸ ਫੋਲੋ ਅਪ ਕਰਕੇ ਆਪਣਾ ਪਰਚਾ ਦਰਜ ਕਰਾ ਸਕਦੀ ਆ, ਆਪਣੀ ਸੁਣਵਾਈ ਕਰ ਸਕਦੀ ਆ। ਜੇ ਫਿਰ ਵੀ ਲੱਗਦਾ ਹੈ ਕਿ ਕਿਸੇ MLA ਦਾ ਜਾਂ ਪੋਲੀਟੀਕਲ ਪ੍ਰੈਸ਼ਰ ਪੈ ਗਿਆ ਜਿਹਦੇ ਕਰਕੇ ਤੁਹਾਡੀ ਸੁਣਵਾਈ ਨਹੀਂ ਹੋ ਰਹੀ, ਤਾਂ ਤੁਸੀਂ ਸਾਡੇ ਥੱਲੇ ਦਿੱਤੇ ਨੰਬਰਾਂ ਤੇ ਕੰਟੈਕਟ ਕਰਕੇ ਸਾਡੇ ਕੋਲ ਕਾਨੂੰਨੀ ਰਾਏ ਲੈ ਸਕਦੇ ਹੋ। ਅਸੀਂ ਤੁਹਾਡੀ ਪੂਰੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ।